ਆਹ ਵੀਡੀਓ ਦੇਖ ਕੇ ਬਹੁਤ ਬੰਦਿਆਂ ਨੇ ਇਹ ਕਹਿਣਾ ਵੀ ਗਰੀਬਾਂ ਦੇ ਹੱਕ 'ਚ ਨਹੀਂ ਜਾਂ ਕੰਮ ਕਰਦਿਆਂ ਨੂੰ ਦੇਖ ਕੇ ਜਰਦਾ ਨਹੀਂ ਤੂੰ, ਅੱਡੋ ਅੱਡ ਗੱਲਾਂ ਹਨਾ। ਪਰ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਹਰੇਕ ਬੰਦਾ ਹਨਾ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਉਂਦਾ ਵੀ ਯਾਰ ਦਰਖਤ ਪੱਟਦੇ ਆ ਜਾਂ ਕਿਵੇਂ ਆ, ਜਾਂ ਕੋਈ ਜੇ ਹੁਣ ਇੱਕ ਦੋ ਬੰਦੇ ਮਾੜੇ ਹੁੰਦੇ ਆ ਪਿੰਡ 'ਚ, ਇਹੋ ਜਿਹੇ ਹਰੇਕ ਪਿੰਡ 'ਚ ਹੀ ਹੁੰਦੇ ਆ, ਚਾਹੇ ਕਿਤੇ ਵਗ ਜਾਓ ਤੁਸੀਂ। ਜੇ ਇੱਕ ਦੋ ਬੰਦੇ ਮਾੜੇ ਆ ਤਾਂ ਸਾਰੇ ਪਿੰਡ ਨੂੰ ਥੋੜ੍ਹਾ ਮਾੜਾ ਕਿਹਾ ਜਾਂਦਾ। ਜੇ ਇੱਕ ਕਿਸਾਨ ਮਾੜਾ ਤਾਂ ਸਾਰਿਆਂ ਨੂੰ ਥੋੜ੍ਹਾ ਮਾੜਾ ਕਹਾਂਗੇ ਆਪਾਂ। ਤੇ ਇਹ ਚੀਜ਼ ਆ ਵੀ ਕਿਸਾਨ ਭਰਾ ਤਾਂ ਬਦਨਾਮ ਨੇ, ਕੁਛ ਕੁ ਗਲਤੀਆਂ ਕਰਦੇ ਜ਼ਰੂਰ ਨੇ ਬੰਦੇ ਜਿਹੜੇ ਕਰਦੇ ਨੇ, ਪਰ ਸਾਰੇ ਨਹੀਂ। ਹੁਣ ਜਿਹੜੇ ਬੂਟੇ ਪਿੰਡ ਦੇ ਵਿੱਚ ਲਾਏ ਜਾਂਦੇ, ਸਾਡੇ ਪਿੰਡ ਦੇ ਵਿੱਚ ਹੀ ਤਕਰੀਬਨ ਮੈਂ ਕਹਿਣਾ ਵੀ 1000 ਬੂਟਾ ਤਾਂ ਸਾਡੇ ਪਿੰਡ 'ਚ ਹਰੇਕ ਵਾਰੀ ਲੱਗਦਾ, ਕਿਉਂਕਿ ਕੁਛ ਤਾਂ ਨਰੇਗਾ ਵਾਲੇ ਲਾ ਦਿੰਦੇ ਆ, ਕੁਛ ਸਾਡੇ ਪਿੰਡ ਨੌਜਵਾਨ ਮੁੰਡੇ ਕਲੱਬਾਂ ਬਣੀਆਂ ਵੀ ਉਹ ਲਾ ਲੂ ਦਿੰਦੇ ਆ, ਕੁਛ ਜਿਵੇਂ ਕੋਈ ਫੇਸਬੁੱਕ ਤੋਂ ਦੇਖ ਕੇ ਹਨਾ ਮੋਟੀਵੇਸ਼ਨ ਹੋ ਜਾਂਦਾ, ਅਗਲਾ ਕਹਿੰਦਾ ਯਾਰ ਫਲਾਨੇ ਨੇ ਲਾਇਆ ਸੀ, ਆਪਾਂ ਵੀ ਕਿਉਂ ਨਾ ਫੋਟੋ ਹੀ ਖਿਚਾਉਣ ਦੇ ਮਾਰੀ ਪਾ ਦਈਏ। ਕੋਈ ਜਨਮ ਦਿਨ ਆ ਗਿਆ, ਕੋਈ ਕਿਸੇ ਦੇ ਕੋਈ ਮਰਗ ਹੋ ਗਈ, ਉਹ ਬੂਟੇ ਵੰਡ ਦਿੰਦਾ। ਯਾਨੀ ਕਿ 1000 ਘੱਟ ਤੋਂ ਘੱਟ ਦੱਸਿਆ ਮੈਂ ਵੀ ਇੰਨੇ ਕੁ ਬੂਟੇ ਸਾਡੇ ਪਿੰਡ 'ਚ ਵੀ ਲੱਗਦੇ ਆ ਸਾਲ 'ਚ। ਕਾਰਨ ਕੀ ਆ ਬਈ, ਹੁਣ ਤੁਸੀਂ ਦੇਖ ਸਕਦੇ ਹੋ ਤੁਰਦੇ ਫਿਰਦੇ ਦੈਂਤ ਨੇ ਇਹ ਬੂਟਿਆਂ ਦੇ, ਤੇ ਇਹਨਾਂ ਨੇ ਕੁਛ ਨਹੀਂ ਛੱਡਣਾ, ਠੀਕ ਆ। ਕਿੰਨੇ ਬੂਟੇ ਸਾਡੇ ਪਿੰਡ 'ਚ ਲੱਗੇ ਆ, ਮੈਂ ਕਹਿੰਦਾ ਜਿਹੜਾ ਬੂਟਾ ਤਾਂ ਇਹਨਾਂ ਦੀ ਮਾਰ ਤੋਂ ਬਚ ਜਾਂਦਾ, ਉਹ ਸਾਡੇ ਪਿੰਡ ਪੂਰੇ ਵਧੀਆ ਬਣੇ ਪਏ, ਸਟੇਡੀਅਮ ਦੇ ਕੋਲੇ ਵੀ ਆ, ਹੋਰ ਵੀ ਆ। ਪਰ ਜਿਹੜੇ ਬੂਟੇ ਇਹਨਾਂ ਦੀ ਮਾਰ 'ਚ ਆ ਗਏ ਬਾਈ, ਕਿਉਂਕਿ 250 ਤੋਂ 300 ਮੱਝ ਹੁੰਦੀ ਆ ਗੁੱਜਰਾਂ ਕੋਲੇ, ਕੋਈ ਤਾਂ ਹੈ ਨਹੀਂ ਪੰਜ ਚਾਰ ਮੱਝਾਂ, ਬੰਦੇ ਇਹਨਾਂ ਦੇ ਇੱਕ ਹੋਊ, ਵੱਧ ਤੋਂ ਵੱਧ ਦੋ ਹੋਣਗੇ ਬਸ ਇੰਨੀਆਂ ਮੱਝਾਂ ਤੇ, ਤੇ ਕਿਹੜਾ ਨਿਗਾਹ ਰੱਖਦਾ। ਤੇ ਬਾਈ ਜਿਹੜਾ ਡਾਹਣੀ ਆ ਗਈ, ਡਾਹਣੀ ਨਹੀਂ ਛੱਡਣੀ, ਜਿਹੜਾ ਫੁੱਲ ਆ ਗਿਆ ਫੁੱਲ, ਤੇ ਜਿਹੜਾ ਪੱਤਾ ਆ ਗਿਆ ਪੱਤਾ, ਇਹਨੇ ਸਭ ਲਪੇਟ ਦੇਣਾ। ਫਿਰ ਦਰਖਤ ਕਿੱਥੋਂ ਹੋਣ? ਤੇ ਲੋਕ ਮਾੜਾ ਕਹੀ ਜਾਂਦੇ ਕਿਸਾਨ ਨੂੰ। ਸਾਡੇ ਪਿੰਡ ਦੇ ਬੰਦੇ ਵੀ ਚਰਾਉਂਦੇ ਆ ਪਸ਼ੂ, ਪੰਜ ਪੰਜ ਚਾਰ ਚਾਰ ਪਸ਼ੂ ਆ, ਤੇ ਉਹ ਬੰਦੇ ਨਾਲ ਰਹਿੰਦੇ 24 ਘੰਟੇ। ਮਜਾਲ ਹੀ ਕੀ ਆ ਉਹਨਾਂ ਦਾ ਡੰਗਰ ਇੱਕ ਮੂੰਹ ਵੀ ਕੋਲੇ ਕਰ ਦੇਵੇ ਦਰਖਤ ਦੇ ਜਾਂ ਕਿਸੇ ਬੂਟੇ ਦੇ। ਪਰ ਜਦੋਂ ਇਹਨਾਂ ਨੂੰ ਕਹਿਣੇ ਆ ਤਾਂ ਆਪਣੇ ਪਿੰਡਾਂ ਦੇ ਲੋਕ ਹੀ ਉਹ ਗਰੀਬਾਂ ਨੂੰ ਮਗਰ ਪੈ ਗਏ, ਐਂ ਕਰਤਾ ਉਹ ਕਰ। ਬਾਈ ਇਹ ਦੱਸੋ ਵੀ ਇਹ ਗਰੀਬ ਕਿਹੜੇ ਪਾਸਿਓਂ ਐ? 60-70 ਹਜ਼ਾਰ ਦੀ ਮਾੜੀ ਤੋਂ ਮਾੜੀ ਮੱਝ ਆਉਂਦੀ ਐ, ਤੇ ਆਪਣੇ ਜ਼ਿਮੀਂਦਾਰ ਜੱਟਾਂ ਦੇ ਨਾ ਬੇਜ਼ਮੀਨੇ ਵਿੱਚ ਬਹੁਤ ਘਰ ਨੇ, ਤੇ ਵਿਚਾਰੇ ਦਿਹਾੜੀਆਂ ਲਾਉਂਦੇ ਫਿਰਦੇ ਆ, ਨਾ ਤਾਂ ਉਹ ਕਿਸੇ ਨੂੰ ਐਂ ਮੰਗ ਹੀ ਸਕਦੇ ਆ, ਨਾ ਉਹਨਾਂ ਨੂੰ ਕੋਈ ਆਪਦੇ ਆਪ ਦਿੰਦਾ ਹੀ ਆ, ਕਿਉਂ ਜੱਟ ਲੱਗਿਆ ਵਾ ਪਿੱਛੇ। ਠੀਕ ਆ, ਬਹੁਤ ਗੱਲਾਂ ਸੋਚਣ ਵਾਲੀਆਂ ਹੁੰਦੀਆਂ, ਹਰੇਕ ਬੰਦੇ ਨੂੰ ਐਂ ਵੀ ਨਹੀਂ ਗਰੀਬ ਕਹਿਣਾ ਚਾਹੀਦਾ। ਠੀਕ ਆ, ਵਿੱਚ ਕਿਸਾਨ ਇਹੋ ਜਿਹੇ ਨੇ ਵਿਚਾਰੇ ਦੋ ਦੋ ਕਿੱਲਿਆਂ ਵਾਲੇ, ਜਿਹਨਾਂ ਦੇ ਸਿਰ ਕਰਜ਼ਾ ਬਹੁਤ ਆ। ਤੇ ਮਾੜੇ ਕਿਹੜੇ ਪਾਸਿਓਂ ਆ? ਜੇ ਮਾੜੇ ਇਹਦਾ ਮਤਲਬ ਇਹ ਥੋੜ੍ਹਾ ਵੀ ਨੁਕਸਾਨ ਕਰੀ ਜਾਈਏ ਯਾਰ। ਸਾਡੇ ਪਿੰਡ ਹੁਣ ਇਹੋ ਜਿਹੀਆਂ ਗਲੀਆਂ ਇੰਟਰਲੌਕ ਵਾਲੀਆਂ ਬਾਈ ਐਂ ਕਰਤੇ ਜਿਵੇਂ ਗੋਹਾ ਮਿੱਟੀ ਫੇਰਿਆ ਹੁੰਦਾ। ਵੀਡੀਓ ਮੈਂ ਤਾਂ ਨਹੀਂ ਉਦੋਂ ਪਾਈ, ਮੈਂ ਯਾਰ ਲੋਕਾਂ ਨੇ ਸਾਡੇ ਪਿੰਡ ਦੇ ਨਹੀਂ ਦੂਜੇ ਪਾਸੇ ਅੱਧਿਆਂ ਨੇ ਦੂਜੇ ਪਾਸੇ, ਅੱਧੇ ਦੂਜੇ ਪਾਸੇ, ਕਿਉਂਕਿ ਪਹਿਲਾਂ ਮਸਲੇ 'ਚ ਦੇਖੀ ਚੁੱਕੇ ਆ ਤੇ ਵੀ ਦੋਨੇ ਪਾਸੇ ਹੋ ਜਾਂਦਾ ਕੰਮ। ਅੱਧੇ ਕੁ ਚੰਗਾ ਕਹਿਣ ਲੱਗ ਜਾਂਦਾ, ਅੱਧੇ ਕੁ ਮਾੜਾ, ਅੱਧੇ ਕਹਿੰਦੇ ਪੈਸੇ ਖਾਂਦਾ ਉਹ, ਅੱਧੇ ਕਹਿੰਦੇ ਖਵਾਉਂਦਾ ਹੋਊ, ਬਹੁਤ ਗੱਲਾਂ ਚੱਲ ਪੈਂਦੀਆਂ। ਪਰ ਆਪਾਂ ਨਾ ਦੁੱਕੀ ਖਾਧੀ ਆ, ਨਾ ਖਾਣੀ ਆ, ਨਾ ਕਿਸੇ ਤੋਂ ਮਾੜਾ ਕਰਿਆ। ਗੁਰਦੁਆਰਾ ਸਾਹਿਬ 'ਚ ਡੇਰੇ ਜਿੱਥੇ ਮਰਜ਼ੀ ਖੜਾ ਲਵੇ ਕੋਈ, ਨਾ ਆਪਾਂ ਪੰਜ ਪੈਸੇ ਦੀ ਕੋਈ ਕਿਸੇ ਦੀ ਸ਼ਾਮਲਾਟ ਦੱਬੀ ਆ ਸਰਕਾਰੀ। ਪਰ ਆਹ ਗੱਲਾਂ ਦੇਖ ਕੇ ਗੁੱਸਾ ਆਉਂਦਾ ਵੀ ਯਾਰ ਸਾਰੇ ਬੂਟੇ ਖਾ ਗਏ ਬਾਈ ਇਹ, ਦੱਸੋ ਕੀ ਕਰੀਏ ਹੁਣ। ਦੇਖ ਕੇ ਆਏ ਸੀ ਮੰਡੀ 'ਚ ਜਾਂ ਕਿਤੇ ਹੋਰ ਜਿੱਥੇ ਜਿੱਥੇ ਵੀ ਨਰੇਗਾ ਵਾਲਿਆਂ ਨੇ ਲਾਏ ਸੀ ਅਮਰੂਦ ਜਾਂ ਸਰਕਾਰੀ ਦਰਖਤ ਵੰਡਿਆ, ਸਭ ਖਾ ਗਈਆਂ ਬਾਈ, ਲਾ ਲਓ ਹਿਸਾਬ।